ਚਾਹਾਂਗਾ। ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨ੍ਹੀਂ ਭਰਿਆ ਮੈਂ ਫਿਰਾਂ, ਲੋਕ ਕਹੇ ਦੁਰਵੇਸ ਫਰੀਦਾ, ਲੋਕ ਕਹੇ ਦਰਵੇਸ, ਲੋਕ ਕਹੇ ਦੁਰਵੇਸ। ਫਰੀਦਾ ਐਸਾ ਹੋਏ ਰਹੋ, ਫਰੀਦਾ ਐਸਾ ਹੋਏ ਰਹੋ, ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਐ, ਫਿਰ ਵੀ ਨਾ ਛਾਡੇ ਪ੍ਰੀਤ। ਬਹੁਤ ਸ਼ੁਕਰੀਆ।
ਮੁਕਾਬਲੇ ਦੇ ਵੇਖੀਏ ਤਾਂ ਚਰਨਜੀਤ ਅਨਮੋਲ ਵੀ ਇੱਕ ਤੁਹਾਡੇ ਮੁਕਾਬਲੇ 'ਚ ਨੇ, ਉਹ ਵੀ ਲੱਗਦਾ ਵੀ ਕਲਾਕਾਰ ਆ ਸਕਦੇ ਨੇ।
ਹਾਂਜੀ, ਸਭ ਲਈ, ਸਭ ਲਈ ਦੁਆਵਾਂ। ਮੇਰਾ ਜਨਮ ਮੁਹੱਬਤ ਲਈ ਹੋਇਆ, ਮੁਕਾਬਲਿਆਂ ਲਈ ਨਹੀਂ ਹੋਇਆ, ਲੜਨ ਲਈ ਨਹੀਂ ਹੋਇਆ, ਨਫ਼ਰਤ ਲਈ ਨਹੀਂ ਹੋਇਆ। ਮੈਂ ਪਹਿਲਾਂ ਹੀ ਕਹਿਤਾ ਕਿ ਫਰੀਦਕੋਟ ਦੀ ਗੁਲਾਮੀ ਵੀ ਬਾਦਸ਼ਾਹੀ ਨਾਲੋਂ ਬਿਹਤਰ ਹੈ। ਕਿਸੇ ਨਾਲ ਮੇਰੀ ਨਫ਼ਰਤ ਨਹੀਂ।
ਪਰ ਦੂਜੇ ਪਾਸੇ ਦੇਖੀਏ ਕਿਤੇ ਕਿਤੇ ਕਿਸਾਨ ਵਿਰੋਧ ਕਰ ਰਹੇ ਨੇ, ਕੀ ਲੱਗਦਾ ਕਿ ਇਲੈਕਸ਼ਨ ਦੇ ਵਿੱਚ ਕਿਤੇ ਕਿਤੇ ਦਿੱਕਤ ਤੁਹਾਨੂੰ ਆ ਸਕਦੀ ਹੈ ਕਿਸਾਨ?
ਹਾਂਜੀ, ਕਿਸਾਨਾਂ ਨੂੰ ਪਤਾ ਕਿ ਪਹਿਲੇ ਅੰਦੋਲਨ 'ਚ ਵੀ ਇਹ ਬੰਦਾ ਬੈਲੈਂਸਡ ਰਿਹਾ, ਐਤਕੀ ਵੀ ਬੈਲੈਂਸਡ ਰਿਹਾ। ਸਿੰਘੂ ਬਾਰਡਰ, ਟਿੱਕਰੀ ਬਾਰਡਰ, ਸਾਰੇ ਬਾਰਡਰ ਮੇਰੀ ਕਨਸਟੀਚੁਐਂਸੀ ਸੀ। ਭਾਵੇਂ ਮੈਨੂੰ ਝਿੜਕਾਂ ਮਾਰਨ, ਜੋ ਮਰਜ਼ੀ, ਮੈਂ ਲੰਗਰ ਲੈ ਕੇ ਚੱਲ ਜਾਂਦਾ ਸੀ। ਤੁਹਾਨੂੰ ਪਤਾ, ਇੱਕ ਵਾਰੀ ਮੈਂ ਗਿਆ, ਮੈਂ ਕਿਹਾ ਗਾਲਾਂ ਗੂਲਾਂ ਬਾਅਦ ਚ ਕੱਢਿਓ, ਪਹਿਲਾਂ ਪਕੌੜੇ ਖਿਲਾਓ, ਮੈਨੂੰ ਭੁੱਖ ਬਹੁਤ ਲੱਗੀ ਆ। ਉਹਦੀ ਝੋਲੀ 'ਚ ਸਿਰ ਵੀ ਪਾ ਦਿੰਦੇ ਜਿਹੜਾ ਚੱਲ ਕੇ ਦਰ ਤੇ ਆ ਜਾਵੇ। ਸਿੱਖਾਂ ਦੀ, ਕਿਸਾਨਾਂ ਦੀ, ਪੰਜਾਬੀਆਂ ਦੀ ਇਹ ਫਿਤਰਤ ਹੈ, ਜਿਹੜਾ ਚੱਲ ਕੇ ਆ ਜਾਵੇ ਨਾ, ਉਹਨੂੰ ਕੱਖ ਨਹੀਂ ਕਹਿੰਦੇ। ਜਿਹੜਾ ਆਕੜ 'ਚ ਰਵੇ, ਉਹਦੀ ਆਕੜ ਭੰਨਣਾ ਜਾਣਦੇ ਆ।
ਫਰੀਦਕੋਟ ਦੇ ਲੋਕਾਂ ਕਿਵੇਂ ਪਿਆਰ ਮਿਲ ਰਿਹਾ ਸਰ ਤੁਹਾਨੂੰ?
ਫਰੀਦਕੋਟ ਅੱਜ ਪਹਿਲਾ ਦਿਨ ਆ, ਅੱਜ ਬਾਬਾ ਜੀ ਦੀ ਹਾਜ਼ਰੀ ਭਰੀ ਆ। ਗੁਰੂ ਘਰ ਦਾ ਔਰ ਸੂਫੀਆਂ ਦਾ ਆਪਸ ਵਿੱਚ ਬਹੁਤ ਗਹਿਰਾ ਤਾਲੁਕ ਆ। ਹਜ਼ਰਤ ਮੀਆਂ ਮੀਰ ਸਾਹਿਬ ਨੇ ਨੀਂਹ ਪੱਥਰ ਰੱਖਿਆ ਦਰਬਾਰ ਸਾਹਿਬ ਦਾ। ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਖੁਦ ਚੱਲ ਕੇ ਮੁਲਤਾਨ ਗਏ। ਉਦੋਂ 11ਵੀਂ ਗੱਦੀ ਤੇ ਸਨ ਦੀਵਾਨ ਸਾਹਿਬ। ਉੱਥੇ ਗੱਦੀ ਨਸ਼ੀਨ ਨੂੰ ਦੀਵਾਨ ਕਿਹਾ ਜਾਂਦਾ। ਹੁਣ ਵੀ ਮੈਂ ਰਾਬਤੇ 'ਚ ਆ। ਮੈਂ ਪਾਕ ਪੱਟਣ ਵੀ ਜਾਂਦਾ ਕਈ ਵਾਰੀ, ਉੱਥੇ ਮੱਥਾ ਟੇਕਣ ਬਾਬਾ ਫਰੀਦ ਜੀ ਦੇ। ਉੱਥੇ ਜਾ ਕੇ ਫੇਰ ਪਹਿਲੀ ਪਾਤਸ਼ਾਹੀ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੀ ਬਾਣੀ ਲੈ ਕੇ ਆਏ ਸੀ, ਉਹ ਗੁਰੂ ਗ੍ਰੰਥ ਸਾਹਿਬ 'ਚ ਸੁਸ਼ੋਭਿਤ ਆ। ਇਸ ਕਰਕੇ ਨਤਮਸਤਕ ਹੋਇਆ ਮੈਂ। ਔਰ ਤੁਸੀਂ ਵੀ ਮੇਰੇ ਲਈ ਅਰਦਾਸ ਕਰਨਾ, ਇੱਥੇ ਦਾ ਗੁਲਾਮ, ਇੱਥੇ ਦਾ ਨੌਕਰ ਬਣਿਆ ਰਵਾਂ, ਕਦੀ ਸਿਆਸਤਦਾਨ ਨਾ ਬਣਾਂ।
ਮਨ ਦਾ ਸੰਦੇਸ਼ ਦਿੰਦੀ ਹੋਈ ਇਹ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ ਹੰਸ ਰਾਜ ਹੰਸ ਜੀ ਦੀ। ਚਲੋ ਬਾਹਰ।
ਵੱਡੀ ਗਿਣਤੀ ਵਿੱਚ ਬਜ਼ੁਰਗ ਜਿਹੜੇ ਨੇ ਪਹੁੰਚੇ ਹੋਏ ਨੇ, ਉਹਨਾਂ ਨੂੰ ਮੰਦਿਰ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ।
ਇਹਦੀ ਰਹਿਨਮਾਈ ਤੇ ਅਸੀਂ ਚੱਲਣਾ ਇੱਥੇ।
ਨਹੀਂ, ਉਹ ਪਿੱਛੇ ਖੜ ਕੇ ਬਾਹਰ।
ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਉਹ ਕੋਈ ਨਹੀਂ, ਮੈਨੂੰ ਕੋਈ ਇੱਕ ਫੋਟੋ ਕਰਾ ਲਈ ਜੀ, ਫੋਟੋ ਕਰਾ ਲਈ। ਠੀਕ ਹੈ, ਜੈ ਸ਼੍ਰੀ ਰਾਮ।
ਜੈ ਸ਼੍ਰੀ
ਹੋਰ ਪਤਾ ਨਹੀਂ।
ਆਓ ਸਮਾਨ ਜੀ।
ਖੜ ਜਾ ਮਨਪ੍ਰੀਤ।
ਮੋਦੀ ਸਰਕਾਰ। ਬਾਈ ਜੀ ਹੋ ਜਾ, ਤੈਨੂੰ ਮਾਤਾ ਨੂੰ ਦੇਖ ਲੈਣ। ਇਹ ਅੱਗੇ ਹੋ ਅਲੱਗ ਕਰ ਲਾ।
ਚਲੋ ਪਿੱਛੇ ਚੱਲਦੇ ਚੱਲਦੇ ਰਹੀਏ, ਚੱਲਦੇ ਰਹੀਏ। ਚਲੋ ਚਲੋ ਚਲੋ, ਅੱਗੇ ਨਿਕਲ, ਫਟਾਫਟ ਤੇਜ਼ੀ ਨਾਲ ਨਿਕਲੀ ਜਾਓ ਯਾਰ।
ਤੇਜ਼ੀ ਨਿਕਲ, ਤੇਜ਼ੀ ਨਿਕਲ। ਅੱਜ ਪਹਿਲੀ ਵਾਰ।